ਸਤਿ ਸ੍ਰੀ ਅਕਾਲ ਬਾਈ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਧੰਨਵਾਦ ਵੀਡੀਓ ਵੇਖਣ ਤੇ। ਆ ਆਪਣਾ ਟਰੈਕਟਰ ਹੈ, 96 ਮਾਡਲ ਸੀ ਤੇ ਤਕਰੀਬਨ ਤਿਆਰ ਹੋ ਚੱਲਿਆ। ਬਸ ਇਲੈਕਟ੍ਰੀਸ਼ਨ ਦਾ ਕੰਮ ਆ ਜਿਹੜਾ ਬਾਈ ਜੀ ਕਰੀ ਜਾਂਦੇ ਆ ਤੇ ਬਸ ਲਗਭਗ ਤਕਰੀਬਨ ਦੋ ਕੁ ਦਿਨਾਂ ਦੇ ਵਿੱਚ ਹੋਰ ਇਹ ਤਿਆਰ ਹੋ ਜਾਊਗਾ। ਵੇਖੋ, ਪੌੜੀਆਂ ਦੇ ਵਿੱਚ ਸ਼ੀਸ਼ੇ ਲੱਗੇ ਹੋਏ ਆ ਜੀ ਅੰਦਰ ਬਾਹਰ, ਜਿਹੜੇ ਚਮਕ ਰਹੇ ਆ। ਤੇ ਛਤਰੀ ਦਾ ਕੰਮ ਰਹਿ ਗਿਆ ਜੀ, ਡਿੱਕ ਦਾ ਕੰਮ ਰਹਿ ਗਿਆ ਤੇ ਬਾਕੀ ਤਕਰੀਬਨ ਇਹ ਤਿਆਰ ਹੋ ਚੱਲਿਆ। ਬੈਂਪਰ ਰਹਿ ਗਿਆ ਅੱਗੇ ਲਾਉਣ ਵਾਲਾ ਤੇ ਬੈਂਪਰ ਵੀ ਆਪਾਂ ਕੱਲ੍ਹ ਨੂੰ ਲੱਗ ਜਾਣਾ ਜੀ। ਤੇ ਤਕਰੀਬਨ ਪਰਸੋਂ ਕੁ ਤੱਕ ਇਹ ਸਾਰੇ ਡੈਕ ਵਗੈਰਾ ਸਾਰਾ ਕੁਝ ਬੈਂਪਰ ਲਾ ਕੇ ਇਹਦੀ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਜੀ। ਬਾਕੀ ਜਿਹੜਾ ਬਾਕੀ ਪ੍ਰੋਗਰਾਮ ਆ, ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।